ਤੇ ਬਲਾਉਨੇ ਆ ਜੀ ਤੇ ਅਸੀਂ ਅੱਜ ਪਹੁੰਚੇ ਹੋਏ ਆ ਨੌਰੀ ਬਾਰਡਰ ਤੇ ਪ੍ਰਧਾਨ ਸਾਹਿਬ ਦੀ ਲੱਗੇ ਬੈਠੇ ਆ ਮੈਂ ਦੱਸ ਦੇਣਾ ਚਾਹੁੰਦਾ ਕਿ ਪਰਸਨਲੀ ਤੌਰ ਤੇ ਵੀ ਪ੍ਰਸਾਦ ਪ੍ਰਧਾਨ ਸਾਹਿਬ ਦਾ ਮੇਰੇ ਨਾਲ ਜਿਹੜਾ ਪ੍ਰੇਮ ਹੈ ਬਹੁਤ ਜ਼ਿਆਦਾ ਹੈ ਤੇ ਜਦੋਂ ਵੀ ਮੈਨੂੰ ਕਿਸੇ ਵੀ ਕਿਸਮ ਦੀ ਮਦਦ ਦੀ ਜਥੀਬੰਦੀ ਤੋਂ ਜ਼ਰੂਰਤ ਹੁੰਦੀ ਹੈ ਤਾਂ ਪ੍ਰਧਾਨ ਸਾਹਿਬ ਦਾ ਹਮੇਸ਼ਾ ਮੇਰੇ ਸਿਰ ਤੇ ਹੱਥ ਰਿਹਾ ਔਰ ਅੱਜ ਮੈਨੂੰ ਲੱਗਦਾ ਕਿ 21ਵੇਂ ਦਿਨ ਚ ਇਹ ਜਿਹੜੀ ਪ੍ਰਧਾਨ ਸਾਹਿਬ ਦੀ ਉਹ ਇੱਕ ਹੜਤਾਲ ਹੈ ਤੋਂ ਦੀ ਹੋ ਚੁਈ ਹੈ ਮਰਨ ਵਰਤ ਸਾਨੂੰ ਇਹ ਸ਼ਬਦ ਬੁਲਣ ਲੱਗਿਆਂ ਨੂੰ ਵੀ ਅਸੀਂ ਭਾਵਪਕ ਮੰਨੇ ਆ ਕਿਉਂਕਿ ਜਿੰਨਾ ਕੁਛ ਪੰਜਾਬ ਦੀ ਕਿਸਾਨੀ ਲਈ ਔਰ ਜਵਾਨੀ ਨੂੰ ਲਾਮਬੰਦ ਕਰਨ ਲਈ ਡੱਲੇਵਾਲ ਸਾਹਿਬ ਨੇ ਕੀਤਾ ਅ ਅਸੀਂ ਖੇਤੀਬਾੜੀ ਵਾਲੇ ਪਰਿਵਾਰਾਂ ਚੋਂ ਪੰਜਾਬ ਕਰੇ ਦੇਣਾ ਨਹੀਂ ਦੇ ਸਕਦਾ ਬਾਪੂ ਜੀ ਦਾ ਔਰ ਅੱਜ ਜਦੋਂ ਅਸੀਂ ਹਾਲਾਤ ਦੇਖਦੇ ਆ ਖਾਸ ਕਰਕੇ ਜਿਹੜਾ ਸਾਡਾ ਛੋਟਾ ਜਦੋਂ ਅਸੀਂ ਉਹਦੇ ਵੀਡੀਓ ਦੇਖਦੇ ਆਂ ਤੇ ਅਸੀਂ ਬਹੁਤ ਭਾਵੁਕ ਹੁੰਨੇ ਆਂ ਔਰ ਫਿਰ ਸਾਡੇ ਦਿਲਚੰਦਰ ਬਲਬਲਾ ਉਠਦਾ ਕਿ ਯਾਰ ਇਹ ਗੱਲ ਕਿਸੇ ਵਿਅਕਤੀ ਵਿਸ਼ੇਸ਼ ਦੀ ਨਹੀਂ ਇਹ ਸਾਡੇ ਸਾਰਿਆਂ ਦੀ ਆ ਕਿਉਂਕਿ ਅਸੀਂ ਉਹਨਾਂ ਪਰਿਵਾਰਾਂ ਝੋਟੇ ਆਂ ਔਰ ਖੇਤੀਬਾੜੀ ਸਾਡਾ ਪ੍ਰਮੁੱਖ ਹੀ ਕੀਤਾ ਰਿਹਾ ਬੇਸ਼ੱਕ ਅਸੀਂ ਕਿਸੇ ਵੀ ਕਿਤੇ ਨਾਲ ਜੁੜੇ ਹੋਏ ਆਂ ਤਾਂ ਜਿਆਦਾ ਗੱਲਾਂ ਮੈਂ ਨਾ ਕਰਾਂ ਮੈਂ ਆਪ ਸਭ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਸਾਰੇ ਜਣੇ ਆਪਾਂ ਆਪਣਾ ਫਰਜ ਸਮਝਦੇ ਹੋਏ ਜਿਹੜੀ ਲੜਾਈ ਬਾਪੂ ਜੀ ਲੜ ਰਹੇ ਨੇ ਉਹ ਮੈਂ ਪਹਿਲਾਂ ਕਹਿ ਕੇ ਹਟਿਆ ਉਹ ਕੱਲੀ ਬੱਲੇਵਾਲ ਸਾਹਿਬ ਦੀ ਲੜਾਈ ਨਹੀਂ ਮੇਰੀ ਲੜਾਈ ਨਹੀਂ ਤੁਹਾਡੀ ਲੜਾਈ ਨਹੀਂ ਇਹ ਆਪਣੀ ਸਾਰਿਆਂ ਦੀ ਸਾਂਝੀ ਲੜਾਈ ਹੈ ਪਿਛਲੀ ਵਾਰ ਵੀ ਜਦੋਂ ਪੰਜਾਬ ਚੋਂ ਇਹ ਅੰਦੋਲਨ ਸ਼ੁਰੂ ਹੋਇਆ ਤੇ ਸਾਰੀ ਦੁਨੀਆ ਦੇ ਵਿੱਚ ਗਿਆ ਤੇ ਦੁਨੀਆ ਦੇ ਜਿੱਡੇ ਵੱਡੇ-ਵੱਡੇ ਮੁੰਡੀ ਜੀ ਵੀ ਸੀ ਸਾਰਿਆਂ ਨੇ ਉਸ ਚੀਜ਼ ਨੂੰ ਕਿਹਾ ਕਿ ਇਹ ਅੰਦੋਲਨ ਸ਼ੁਰੂ ਕਰਨ ਵਾਲਾ ਪੰਜਾਬ ਹੈ ਤੇ ਅੱਜ ਵੀ ਪਪਾ ਚੇ ਹਰਿਆਣਾ ਸਾਡਾ ਗਵੰਡੀ ਸੂਬਾ Rajasthan ਅਸੀਂ ਕਿਉਂਕਿ ਕਿਸਾਨੀ ਦੇ ਸਰਤੇ ਹੀ ਇਹ ਦੇਸ਼ ਖੜਾ ਹੈ ਕਿਸਾਨੀ ਦੇ ਸਰਤੇ ਹੀ ਸਾਰੇ ਜੀਵਨ ਚੱਲ ਰਹੀ ਸੀ ਸਾਰੇ ਸੈਕਟਰ ਚੱਲ ਰਹੇ ਆ ਇਹ ਕੱਲੀ ਕਿਸਾਨਾਂ ਦੀ ਲੜਾਈ ਨਹੀਂ ਇਹ ਆਪਣੀ ਸਾਰਿਆਂ ਦੀ ਸਾਂਝੀ ਲੜਾਈ ਹੈ ਹਾਂ ਕਿਸਾਨੀ ਨੂੰ ਅਸੀਂ ਪਹਿਲ ਤਾਂ ਦੇ ਦਿੰਨੇ ਆ ਕਿਉਂਕਿ ਅਸੀਂ ਇਸ ਕਿਤੇ ਨਾ ਪ੍ਰਮੁੱਖ ਤੌਰ ਤੇ ਜੁੜੇ ਆ ਪਰ ਇਹ ਕਿਤਾ ਹਰ ਇੱਕ ਬੰਦੇ ਵਿਅਕਤੀ ਨੂੰ ਪ੍ਰਭਾਵਿਤ ਕਰਦਾ ਹੈ ਸੋ ਆਪਾਂ ਸਾਰੇ ਜਣੇ ਆਪਣਾ ਫਰਜ਼ ਸਮਝਦੇ ਹੋਏ ਖਾਸ ਕਰਕੇ ਮੇਰੇ ਨੌਜਵਾਨ ਵੀਰ ਜਿੰਨੇ ਮੇਰੇ ਨਾਲ ਜੁੜੇ ਹੋਏ ਆ ਭੈਣ ਭਰਾ ਚਾਹੇ ਉਹ ਉਪਦੇਸ਼ਾਂ 'ਚ ਚਾਹੇ ਉਹ ਇੱਥੇ ਆ ਆਪਾਂ ਆਪਣਾ ਫਰਜ਼ ਸਮਝਦੇ ਹੋਏ ਇਹ ਫਰਜ਼ ਨਿਭਾਈਏ ਤੇ ਵੱਧ ਤੋਂ ਵੱਧ ਸੰਗਤ ਲੈ ਕੇ ਇੱਥੇ ਹਾਜ਼ਰੀ ਲਵਾਈਏ ਤੇ ਰਣਨੀਤੀ ਬਣਾਈਏ ਜਿਵੇਂ ਬਾਪੂ ਜੀ ਕਹਿਣਗੇ ਜਿਵੇਂ ਜਥੇਬੰਦੀ ਸਾਨੂੰ ਹੁਕਮ ਕਰੂਗੀ ਕਿ ਅਸੀਂ ਅੱਗੇ ਕੀ ਕਰਨਾ ਉਹਦੇ ਅਕੋਰਡਿੰਗ ਚੱਲੀਏ ਪਰ ਦੁਬਾਰੇ ਅੱਜ ਪੰਜਾਬ ਨੂੰ ਲੋੜ ਹੈ ਕਿ ਉਹਨਾਂ ਬਾਰਡਰਾਂ ਤੇ ਉਹ ਮਾਹੌਲ ਜਿਹੜਾ ਅਸੀਂ ਪਹਿਲੇ ਧਰਨੇ ਵੇਲੇ ਬਣਾਇਆ ਸੀ ਅੱਜ ਦੁਬਾਰੇ ਬੇਸਿਕਲੀ ਬਣਿਆ ਹੀ ਹੋਇਆ ਬਹੁਤ ਨੂੰ ਪੰਜਾਬ ਦੇ ਹਰਿਆਣੇ ਦੇ ਰਾਜਸਥਾਨ ਦੇ ਵੱਖ-ਵੱਖ ਸਟੇਟਾਂ ਤੋਂ ਪਹੁੰਚ ਰਹੇ ਆ ਬਾਹਰਲੀਆ ਸਟੇਟਾਂ ਤੋਂ ਵੀ ਆ ਰਹੇ ਆ ਪਰ ਇੱਕ ਲਾਮਬੰਦ ਹੋ ਕੇ ਆਪਾਂ ਸਾਰੇ ਜਣੇ ਆਪਾਂ ਜਿਹੜੀ ਕਾਲ ਹੈ ਫਾਈਨਲ ਕਾਲ ਹੈ ਉਹ ਜਸੇਬੰਦੀ ਵੱਲੋਂ ਆਊਗੀ ਬਾਪੂ ਜੀ ਵੱਲੋਂ ਆਊਗੀ ਕਿ ਆਪਾਂ ਕੀ ਕਰਨਾ ਮੈਂ ਹੁਣ ਵੀ ਇਹੀ ਬਾਪੂ ਜੀ ਤੇ ਚਰਮਾ ਚ ਬੇਨਤੀ ਕੀਤੀ ਹੈ ਕਿ ਸਾਡੀ ਸੇਵਾ ਤੁਸੀਂ ਜਿੱਥੇ ਵੀ ਲਾਉਂਗੇ ਸਾਨੂੰ ਜੋ ਵੀ ਤੁਸੀਂ ਹੁਕਮ ਕਰੋਗੇ ਅਸੀਂ ਦਿਨ ਪਰ ਰਾਤ ਹਰ ਇੱਕ ਪੱਖੋਂ ਆਪਜੀ ਦੇ ਨਾਲ ਸੋ ਪੰਜਾਬ ਦੀ ਜਵਾਨੀ ਨੂੰ ਖਾਸ ਕਰਕੇ ਮੈਂ ਆਮ عمر ਭਰਾਵਾਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਸਾਰੇ ਜਣੇ ਜ਼ਰੂਰ ਵੱਧ ਤੋਂ ਵੱਧ ਖਨੋਰੀ ਬਾਰਡਰ ਤੇ ਹਾਜ਼ਰੀ ਲਵਾਓ ਆ ਕੇ ਬਾਪੂ ਜੀ ਦਾ ਹਾਲਚਲ ਪੁੱਛੋ ਬਾਪੂ ਜੀ ਬਿਲਕੁਲ ਚੜ੍ਹਦੀ ਕਲਾ 'ਚ ਨੇ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਇੰਨੀ ਉਮਰ 'ਚ ਵੀ ਮੈਂ ਜਦੋਂ ਪੁੱਛਿਆ ਕਿ ਬਾਪੂ ਜੀ ਸਾਨੂੰ ਥੋੜੀ ਸਿਹਤ ਜ਼ਰੂਰੀ ਹੈ ਉਹ ਕਹਿੰਦੇ ਕਿ ਕਿਸੇ ਨਾ ਕਿਸੇ ਨੂੰ ਤਾਂ ਇਹ ਜਿਹੜਾ ਡਿਸੀਜਨ ਲੈਣਾ ਪੈਣਾ ਸੀ ਸੋ ਜਿਹੜੇ ਅਸੀਂ ਜੱਜਪਤੀ ਬੰਦੇ ਆ ਅਸੀਂ ਭਾਵਕ ਹੋ ਜਾਂਦੇ ਨਾ ਗੱਲਾਂ ਤੇ ਸੋ ਮੈਨੂੰ ਪਹਿਲਾਂ ਤਾਂ ਮੈਂ ਅਰਦਾਸ ਕਰੂੰਗਾ ਮਹਾਰਾਜ ਦੇ ਚਰਨਾਂ 'ਚ ਕਿ ਬਾਪੂ ਜੀ ਨੂੰ ਚੜ੍ਹਦੀ ਕਲਾ 'ਚ ਰੱਖੇ ਪ੍ਰਮਾਤਮਾ ਅਸੀਂ ਸਾਰੇ ਜਣੇ ਅਰਦਾਸਾਂ ਕਰਦੇ ਹਾਂ ਰੋਜ਼ ਚੜ੍ਹਦੀ ਕਲਾ 'ਚ ਵੀ ਨੇ ਬਿਲਕੁਲ ਔਰ ਉਸ ਤੋਂ ਬਾਅਦ 'ਚ ਫਿਰ ਦੁਬਾਰੇ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਾਂ ਇੱਥੇ ਹਾਜ਼ਰੀ ਲਵਾਈਏ ਔਰ ਅਗਲੀ ਰਣਨੀਤੀ ਜਿਹੜੀ ਵੀ ਸਾਨੂੰ ਜਥੇਬੰਦੀ ਵੱਲੋਂ ਦਿੱਤੀ ਜਾਊਗੀ ਆਪਾਂ ਸਾਰੇ ਜਣੇ ਰਲ ਮਿਲ ਕੇ ਉਸੇ ਡਿਸੀਜਨ ਤੇ ਖਰੇ ਉੱਤਰਿਏ ਬਹੁਤ-ਬਹੁਤ ਮਿਹਰਬਾਨੀ ਆਪ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਏਸੀ ਆਸ ਨਾਲ ਮੈਂ ਫਤਿਹ ਬੁਲਾਉਣਾ ਕਿ ਵੱਧ ਤੋਂ ਵੱਧ ਸੰਗਤ ਹੈ ਜ ਇੱਥੇ ਬਾਰਡਰ ਤੇ ਪਹੁੰਚੀ ਜਾਵੇ ਬਹੁਤ ਮਿਹਰਬਾਨ ਵਾਗੂ ਜੀ ਦਾ ਖਾਲਸਾ ਵਾਗੂ ਜੀ ਦੀ ਫਤਿਹ ਸਾਰੀ ਸਾਗਤ ਸੰਗਤ ਦੇ ਚਾਪਿਆ ਚਰਨਾ ਚ ਅਸੀਂ ਫਤਿਹ ਬਲਾਉਨੇ ਆ ਜੀ ਤੇ ਅਸੀਂ ਅੱਜ ਪਹੁੰਚੇ ਹੋਏ ਆ ਨੌਰੀ ਬਾਰਡਰ ਤੇ ਪ੍ਰਧਾਨ ਸਾਹਿਬ ਦੇ ਲੱਗੇ ਬੈਠੇ ਆ ਮੈਂ ਦੱਸ ਦੇਣਾ ਚਾਹਨਾ ਹੈ ਕਿ ਪਰਸਨਲੀ ਤੌਰ ਤੇ ਵੀ ਪ੍ਰਧਾਨ ਸਾਹਿਬ ਦਾ ਮੇਰੇ ਨਾਲ ਜਿਹੜਾ ਪ੍ਰੇਮ ਹੈ ਬਹੁਤ ਜ਼ਿਆਦਾ ਹੈ ਤੇ ਜਦੋਂ ਵੀ ਮੈਨੂੰ ਕਿਸੇ ਵੀ ਕਿਸਮ ਦੀ ਮਦਦ ਦੀ ਜਥੇਬੰਦੀ ਤੋਂ ਜ਼ਰੂਰਤ ਹੁੰਦੀ ਹੈ ਤਾਂ ਪ੍ਰਧਾਨ ਸਾਹਿਬ ਦਾ ਮੇਸ਼ਾਂ ਵੀ ਸੱਤੇ ਹੱਥਰੇ ਆ। ਔਰ ਅੱਜ ਮੈਨੂੰ ਲੱਗਦਾ ਕਿ 21ਵੇਂ ਦਿਨ 'ਚ ਜਿਹੜੀ ਪ੍ਰਧਾਨ ਸਾਹਿਬ ਦੀ ਅ ਇੱਕੋ ਖੜਤਾਲੇ ਤਬੀਰ ਹੋ ਚੁੱਕੀ ਹੈ। ਮਰਨ ਵਰਤ। ਸਾਨੂੰ ਇਹ ਸ਼ਬਦ ਬੁਲਣ ਲੱਗਿਆਂ ਨੂੰ ਵੀ ਅਸੀਂ ਭਾਵੁਕ ਹੰਦੇ ਆ। ਕਿਉਂਕਿ ਜਿੰਨਾ ਕੁਸ਼ ਪੰਜਾਬ ਦੀ ਕਿਸਾਨੀ ਲਈ ਔਰ ਜਵਾਨੀ ਨੂੰ ਲਾਮਬੰਦ ਕਰਨ ਲਈ ਡੱਲੇਵਾਲ ਸਾਹਿਬ ਨੇ ਕੀਤਾ। ਔਰ ਅਸੀਂ ਖੇਤੀਬਾੜੀ ਵਾਲੇ ਪਰਿਵਾਰਾਂ ਚੋਂ ਪੰਜਾਬ ਕਰੇ ਦਿਨਾਂ ਨਹੀਂ ਦੇ ਸਕਦਾ ਬਾਪੂ ਜੀ ਦਾ ਔਰ ਅੱਜ ਜਦੋਂ ਅਸੀਂ ਹਾਲਾਤ ਦੇਖਦੇ ਆਂ ਖਾਸ ਕਰਕੇ ਜਿਹੜਾ ਸਾਡਾ ਛੋਟਾ ਲਜੰਦ ਜਦੋਂ ਅਸੀਂ ਉਹਦੇ ਵੀਡੀਓ ਦੇਖਦੇ ਆਂ ਤੇ ਅਸੀਂ ਬਹੁਤ ਭਾਵੁਕ ਹੁੰਨੇ ਆਂ ਔਰ ਫਿਰ ਸਾਡੇ ਦਿਲਚੰਦਰ ਬਲਬਲਾਉਂਦਾ ਕਿ ਯਾਰ ਇਹ ਗੱਲ ਕਿਸੇ ਵਿਅਕਤੀ ਵਿਸ਼ੇਸ਼ ਦੀ ਨਹੀਂ ਇਹ ਸਾਡੇ ਸਾਰਿਆਂ ਦੀ ਆ ਕਿਉਂਕਿ ਅਸੀਂ ਉਹਨਾਂ ਪਰਿਵਾਰਾਂ ਚੋਂ ਉਠੇ ਆਂ ਔਰ ਖੇਤੀ ਬੜੀ ਸਾਡਾ ਪ੍ਰਮੁੱਖੀ ਕੀਤਾ ਰਿਹਾ ਬੇਸ਼ੱਕ ਅਸੀਂ ਕਿਸੇ ਵੀ ਕਿਤੇ ਨਾਲ ਜੁੜੇ ਹੋਏ ਹਾਂ ਤਾਂ ਜਿਆਦਾ ਗੱਲਾਂ ਮੈਂ ਨਾ ਕਰਾਂ ਮੈਂ ਆਪ ਸਭ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਸਾਰੇ ਜਣੇ ਆਪਾਂ ਆਪਣਾ ਫਰਜ਼ ਸਮਝਦੇ ਹੋਏ ਜਿਹੜੀ ਲੜਾਈ ਬਾਪੂ ਜੀ ਲੜ ਰਹੇ ਨੇ ਉਹ ਮੈਂ ਪਹਿਲਾਂ ਕਹਿ ਕੇ ਹਟਿਆ ਉਹ ਇਕੱਲੀ ਬੱਲੇਵਾਲ ਸਾਹਿਬ ਦੀ ਲੜਾਈ ਨਹੀਂ ਮੇਰੀ ਲੜਾਈ ਨਹੀਂ ਤੁਹਾਡੀ ਲੜਾਈ ਨਹੀਂ ਇਹ ਆਪਣੀ ਸਾਰਿਆਂ ਦੀ ਸਾਂਝੀ ਲੜਾਈ ਹੈ ਪਿਛਲੀ ਵਾਰ ਵੀ ਜਦੋਂ ਪੰਜਾਬ ਚੋਂ ਇਹ ਅੰਦੋਲਨ ਸ਼ੁਰੂ ਹੋਇਆ ਤੇ ਸਾਰੀ ਦੁਨੀਆ ਦੇ ਵਿੱਚ ਗਿਆ ਤੇ ਦੁਨੀਆ ਦੇ ਜਿੱਡੇ ਵੱਡੇ-ਵੱਡੇ ਬੁੱਧੀ ਜੀ ਵੀ ਸੀ ਸਾਰਿਆਂ ਨੇ ਉਸ ਚੀਜ਼ ਨੂੰ ਕਿਹਾ ਕਿ ਇਹ ਅੰਦੋਲਨ ਸ਼ੁਰੂ ਕਰਨ ਵਾਲਾ ਪੰਜਾਬ ਹੈ ਤੇ ਅੱਜ ਵੀ ਆਪਾਂ ਚਾਹੇ ਹਰਿਆਣਾ ਸਾਡਾ ਗਵਾਂਡੀ ਸੂਬਾ Rajasthan ਅਸੀਂ ਕਿਉਂਕਿ ਕਿਸਾਨੀ ਦੇ ਸਿਰ ਤੇ ਹੀ ਇਹ ਦੇਸ਼ ਖੜਾ ਹੈ ਕਿਸਾਨੀ ਦੇ ਸਿਰ ਤੇ ਹੀ ਸਾਰੇ ਜੀਵਨ ਚੱਲ ਰਹੇ ਸੀ ਸਾਰੇ ਸੈਕਟਰ ਚੱਲ ਰਹੇ ਆ ਇਹ ਕੱਲੀ ਕਿਸਾਨ ਦੀ ਲੜਾਈ ਨਹੀਂ ਇਹ ਆਪਣੀ ਸਾਰਿਆਂ ਦੀ ਸਾਂਝੀ ਲੜਾਈ ਹੈ हां ਕਿਸਾਨੀ ਨੂੰ ਅਸੀਂ ਪਹਿਲ ਤਾਂ ਦੇ ਦਿੰਨੇ ਆ ਕਿਉਂਕਿ ਅਸੀਂ ਇਸ ਕਿਤੇ ਨਾ ਪ੍ਰਮੁੱਖ ਤੌਰ ਤੇ ਜੁੜੇ ਆ ਪਰ ਇਹ ਕਿਤਾ ਹਰ ਇੱਕ ਬੰਦੇ ਵਿਅਕਤੀ ਨੂੰ ਪ੍ਰਭਾਵਿਤ ਕਰਦਾ ਸੋ ਆਪਾਂ ਸਾਰੇ ਜਣੇ ਆਪਣਾ ਫਰਜ਼ ਸਮਝਦੇ ਹੋਏ ਖਾਸ ਕਰਕੇ ਮੇਰੇ ਨੌਜਵਾਨ ਵੀਰ ਜਿੰਨੇ ਮੇਰੇ ਨਾਲ ਜੁੜੇ ਹੋਏ ਆ ਭੈਣ ਭਰਾ ਚਾਹੇ ਉਹ ਵਿਦੇਸ਼ਾਂ ਚ ਚਾਹੇ ਉਹ ਇੱਥੇ ਆ ਆਪਾਂ ਆਪਣਾ ਫਰਜ਼ ਸਮਝਦੇ ਹੋਏ ਇਹ ਫਰਜ਼ ਨਿਭਾਈਏ ਤੇ ਵੱਧ ਤੋਂ ਵੱਧ ਸੰਗਤ ਲੈ ਕੇ ਇੱਥੇ ਹਾਜ਼ਰੀ ਲਵਾਈਏ ਤੇ ਰਣਨੀਤੀ ਬਣਾਈਏ ਜਿਵੇਂ ਬਾਪੂ ਜੀ ਕਹਿਣਗੇ ਜਿਵੇਂ ਜਥੇਬੰਦੀ ਸਾਨੂੰ ਹੁਕਮ ਕਰੂਗੀ ਕਿ ਅਸੀਂ ਅੱਗੇ ਕੀ ਕਰਨਾ ਹੈ ਉਹਦੇ ਅਕੋਰਡਿੰਗ ਚੱਲੀਏ ਪਰ ਦੁਬਾਰੇ ਅੱਜ ਪੰਜਾਬ ਨੂੰ ਲੋੜ ਹੈ ਕਿਉਂ ਨਾ ਬਾਰਡਰਾਂ ਤੇ ਉਹ ਮਾਹੌਲ ਜਿਹੜਾ ਅਸੀਂ ਪਹਿਲੇ ਧਰਨੇ ਵੇਲੇ ਬਣਾਇਆ ਸੀ ਅੱਜ ਦੁਬਾਰੇ ਬੀਸਿਕਲੀ ਬਣਿਆ ਹੀ ਹੋਇਆ ਬਹੁਤ ਲੋਕ ਪੰਜਾਬ ਦੇ ਫਰੀਆਣਾ ਦੇ Rajasthan ਦੇ ਵੱਖ-ਵੱਖ ਸਟੇਟਾਂ ਤੋਂ ਪਹੁੰਚ ਰਹੇ ਆ ਬਾਹਰਲੀਆ ਸਟੇਟਾਂ ਤੋਂ ਵੀ ਆ ਰਹੇ ਆ ਪਰ ਇੱਕ ਲਾਮਬੰਦ ਹੋ ਕੇ ਆਪਾਂ ਸਾਰੇ ਜਣੇ ਆਪਾਂ ਜਿਹੜੀ ਕਾਲ ਐ ਫਾਈਨਲ ਕਾਲ ਐ ਉਹ ਜਸੇ ਬੰਦੀਵਰੋਂ ਆਉਗੀ ਬਾਪੂ ਜੀ ਵੱਲੋਂ ਆਉਗੀ ਕਿ ਆਪਾਂ ਕੀ ਕਰਨਾ ਮੈਂ ਹੁਣ ਵੀ ਇਹੀ ਬਾਪੂ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਐ ਕਿ ਸਾਡੀ ਸੇਵਾ ਤੁਸੀਂ ਜਿੱਥੇ ਵੀ ਲਾਉਂਗੇ ਸਾਨੂੰ ਜੋ ਵੀ ਤੁਸੀਂ ਹੁਕਮ ਕਰੋਗੇ ਅਸੀਂ ਦਿਨ ਪਰ ਰਾਤ ਹਰ ਇੱਕ ਪੱਖੋਂ ਆਪ ਜੀ ਦੇ ਨਾਲ ਹਾਂ ਸੋ ਪੰਜਾਬ ਦੀ ਜਵਾਨੀ ਨੂੰ ਖਾਸ ਕਰਕੇ ਮੈਂ ਬਾਮੂ ਮੁਰ ਭਰਾਮਾਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਸਾਰੇ ਜਣੇ ਜ਼ਰੂਰ ਵੱਧ ਤੋਂ ਵੱਧ ਖਨੋਰੀ ਬਾਰਡਰ ਤੇ ਹਾਜ਼ਰੀ ਲਵਾਓ ਆ ਕੇ ਬਾਪੂ ਜੀ ਦਾ ਹਾਲ ਚਾਲ ਪੁੱਛੋ ਬਾਪੂ ਜੀ ਬਿਲਕੁਲ ਚੜ੍ਹਦੀ ਕਲਾ 'ਚ ਨੇ ਇਹ ਬਹੁਤ ਵੱਡੀ ਗੱਲ ਹੁੰਦੀ ਐ ਇੰਨੀ ਉਮਰ ਚ ਬੀ ਮੈਂ ਗਦੋਂ ਪੁੱਛਿਆ ਕਿ ਬਾਪੂ ਜੀ ਸਾਨੂੰ ਥੋੜੀ ਸਿਹਤ ਜ਼ਰੂਰੀ ਹੈ ਉਹ ਕਹਿੰਦੇ ਕਿ ਕਿਸੇ ਨਾ ਕਿਸੇ ਨੂੰ ਤਾਂ ਇਹ ਜਿਹੜਾ ਡਿਸੀਜਨ ਲੈਣਾ ਪੈਣਾ ਸੀ ਸੋ ਜਿਹੜੇ ਅਸੀਂ ਜਜਪਤੀ ਬੰਦੇ ਆ ਅਸੀਂ ਭਾਵਕ ਹੋ ਜਾਂਦੇ ਨਾ ਗੱਲਾਂ ਤੇ ਸੋ ਮੈਨੂੰ ਪਹਿਲਾਂ ਤਾਂ ਮੈਂ ਅਰਦਾਸ ਕਰੂੰਗਾ ਮਹਾਰਾਜ ਦੇ ਚਰਨਾਂ 'ਚ ਕਿ ਬਾਪੂ ਜੀ ਨੇ ਚੜ੍ਹਦੀ ਕਲਾ 'ਚ ਰੱਖੇ ਪ੍ਰਮਾਤਮਾ ਅਸੀਂ ਸਾਰੇ ਜਣੇ ਅਰਦਾਸਾਂ ਕਰਦੇ ਹਾਂ ਰੋਜ਼ ਚੜ੍ਹਦੀ ਕਲਾ 'ਚ ਵੀ ਨੇ ਬਿਲਕੁਲ ਔਰ ਉਦੋਂ ਬਾਅਦ ਚ ਫਿਰ ਦੁਬਾਰੇ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਾਂ ਇੱਥੇ ਹਾਜ਼ਰੀ ਲਵਾਈਏ ਔਰ ਅਗਲੀ ਰਣਨੀਤੀ ਜਿਹੜੀ ਵੀ ਸਾਨੂੰ ਜਥੇਬੰਦੀ ਵੱਲੋਂ ਦਿੱਤੀ ਜਾਊਗੀ ਆਪਾਂ ਸਾਰੇ ਜਣੇ ਰਲ ਮਿਲ ਕੇ ਉਸੇ ਡਿਸੀਜਨ ਤੇ ਖਰੇ ਉੱਤਰੀਏ ਬਹੁਤ-ਬਹੁਤ ਮਿਹਰਬਾਨੀ ਆਪ ਸਭ ਦਾ ਬਹੁਤ-ਬਹੁਤ ਧੰਨਵਾਦ ਏਸੀ ਆਸ ਨਾਲ ਮੈਂ ਫਤਿਹ ਬੁਲਾਉਂਦੇ ਕਿ ਵੱਧ ਤੋਂ ਵੱਧ ਸੰਕਟ ਹੈ ਜਿਹੜੀ ਇੱਥੇ ਬਾਰਡਰ ਤੇ ਪਹੁੰਚੀ ਜਾਵੇ ਬਹੁਤ ਮਿਹਰਬਾਨ ਵਾਗੂ ਜੀ ਦਾ ਖਾਲਸਾ ਵੈਗੂ ਜੀ ਦੀ ਫਤਿਹ ਸਾਰੀ ਸਾਖਤ ਸੰਗਤ ਦੇ ਚਰਨਾਂ 'ਚ ਅਸੀਂ ਫਤਿਹ ਬੁਲਾਉਂਦੇ ਆ ਜੀ ਤੇ ਅਸੀਂ ਅੱਜ ਪਹੁੰਚੇ ਹੋਏ ਆ ਮੋਰੀ ਬਾਰਡਰ ਤੇ ਪ੍ਰਧਾਨ ਸਾਹਿਬ ਦੇ ਲੱਗੇ ਬੈਠੇ ਆ ਮੈਂ ਦੱਸ ਦੇਣਾ ਚਾਹੁੰਨਾ ਹੈ ਕਿ ਪਰਸਨਲੀ ਤੌਰ ਤੇ ਵੀ ਪ੍ਰਸਾਦ ਪ੍ਰਧਾਨ ਸਾਹਿਬ ਦਾ ਮੇਰੇ ਨਾਲ ਜਿਹੜਾ ਪ੍ਰੇਮ ਹੈ ਬਹੁਤ ਜ਼ਿਆਦਾ ਹੈ ਤੇ ਜਦੋਂ ਵੀ ਮੈਨੂੰ ਕਿਸੇ ਵੀ ਕਿਸਮ ਦੀ ਮਦਦ ਦੀ ਜਥੇਬੰਦੀ ਤੋਂ ਜ਼ਰੂਰਤ ਹੁੰਦੀ ਹੈ ਤਾਂ ਪ੍ਰਧਾਨ ਸਾਹਿਬ ਦਾ ਹਮੇਸ਼ਾ ਮੇਰੇ ਸਿਰ ਤੇ ਹੱਥਰੇ ਹੈ ਔਰ ਅੱਜ ਮੈਨੂੰ ਲੱਗਦਾ ਹੈ ਕਿ 21ਵੇਂ ਦਿਨ ਚ ਜਿਹੜੀ ਪ੍ਰਧਾਨ ਸਾਹਿਬ ਦੀ ਤੇ ਕੋ ਖੜਤਾਲੇ ਤੋਂ ਦਿਨ ਹੋ ਚੁਕੀ ਹੈ ਮਰਨ ਵਰਤ ਸਾਨੂੰ ਇਹ ਸ਼ਬਦ ਤਬੂਨ ਲੱਗਿਆ ਨੂੰ ਵੀ ਅਸੀਂ ਭਾਵ ਕੰਨੇ ਆ ਕਿਉਂਕਿ ਜਿੰਨਾ ਕੁਛ ਪੰਜਾਬ ਦੀ ਕਿਸਾਨੀ ਲਈ ਔਰ ਜਵਾਨੀ ਨੂੰ ਲਾਮਬੰਦ ਕਰਨ ਲਈ ਡੱਲੇ ਵਾਲ ਸਾਹਿਬ ਨੇ ਕੀਤਾ ਅ ਅਸੀਂ ਖੇਤੀਬਾੜੀ ਵਾਲੇ ਪਰਿਵਾਰਾਂ ਚੋਂ ਪੰਜਾਬ ਕਰੇ ਦੇਣਾ ਨਹੀਂ ਦੇ ਸਕਦਾ ਬਾਪੂ ਜੀ ਦਾ ਔਰ ਅੱਜ ਜਦੋਂ ਅਸੀਂ ਹਾਲਾਤ ਦੇਖਦੇ ਆ ਖਾਸ ਕਰਕੇ ਜਿਹੜਾ ਸਾਡਾ ਛੋਟਾ ਫਰਜੰਦ ਜਦੋਂ ਅਸੀਂ ਉਹਦੇ ਵੀਡੀਓ ਦੇਖਦੇ ਆਂ ਤੇ ਅਸੀਂ ਬਹੁਤ ਭਾਵੁਕ ਹੁੰਨੇ ਆਂ ਔਰ ਫਿਰ ਸਾਡੇ ਦਿਲਚੰਦਰ ਬਲਬਲਾਉਂਟਦਾ ਕਿ ਯਾਰ